ਹਾਂਜੀ ਬਈ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ, ਚਾਹੇ ਫੇਸਬੁੱਕ ਤੇ ਦੇਖ ਰਹੇ ਹੋ, ਚਾਹੇ YouTube ਤੇ ਦੇਖ ਰਹੇ ਹੋ, ਸਭ ਨੂੰ ਤਹਿ ਦਿਲੋਂ ਧੰਨਵਾਦ ਬਈ ਜਿਹੜਾ ਤੁਸੀਂ ਲਗਾਤਾਰ ਹੁਣ ਇੰਨੇ ਜੁੜ ਰਹੇ ਹੋ ਅੱਗੇ ਦੀ ਅੱਗੇ। ਮੈਂ ਲਗਾਤਾਰ ਵੀਰੇ ਵੀਡੀਓ ਪਾਉਣਾ, ਉਹੀ ਵੀਡੀਓ ਪਾਉਣਾ ਜਿਹੜੀ ਕਿ ਤੁਹਾਡੇ ਫਾਇਦੇਮੰਦ ਹੋਊ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਕੋਰਟ ਕੇਸ ਲਾਇਆ ਸੀ ਪਾਰਟਿਕੂਲਰ ਸੀਡ ਕੰਪਨੀਆਂ ਨੇ, ਪਾਰਟਿਕੂਲਰ ਬੰਦਿਆਂ ਨੇ hybrid ਝੋਨੇ ਰਿਲੇਟਡ ਵੀ ਕਿਉਂ ਬੈਨ ਕੀਤਾ ਪੰਜਾਬ ਦੇ ਵਿੱਚ, ਹਨਾ, ਉਹਦੀ ਹੀਅਰਿੰਗ ਸੀ ਬਈ ਦੋ ਤਰੀਕ ਨੂੰ ਤੇ ਉਹ ਅਪਡੇਟ ਹੋ ਗਿਆ ਅੱਜ ਸਾਈਟ ਦੇ ਉੱਤੇ, highcourt Punjab Haryana highcourt ਦੇ ਉੱਤੇ, ਕਿ ਉਹਦੀ ਨੈਕਸਟ ਡੇਟ ਆ ਜਿਹੜੀ ਉਹ ਪੰਜ ਤਰੀਕ ਪਾਤੀ ਬਈ, ਹਨਾ। ਐਂ ਬਈ ਡੇਟਾਂ ਪਈ ਜਾਣਗੀਆਂ, ਇਹਦਾ ਮਸਲੇ ਦਾ ਕੋਈ ਹੱਲ ਨਹੀਂ ਹੋਣਾ ਮੈਨੂੰ ਲੱਗਦਾ ਜਿੱਥੋਂ ਤੱਕ ਹੈਗਾ, ਕਿਉਂਕਿ ਸਰਕਾਰਾਂ ਨੂੰ ਵੱਧੋ ਵੱਧ ਫਾਈਨ ਪਾ ਦੂਗਾ ਹਾਈ ਕੋਰਟ ਵੀ ਕਿਉਂ ਨਹੀਂ ਤੁਸੀਂ ਕਰ ਰਹੇ, ਹਨਾ, ਕੀ ਨਹੀਂ ਕਰ ਰਹੇ। ਉਨੇ ਚਿਰ ਨੂੰ ਪਨੀਰੀਆਂ ਦੀ ਡੇਟ ਲੰਘ ਜਾਣੀ ਆ ਤੇ ਗੱਲ ਉੱਡੀ ਗਈ ਵਪਾਰੀ ਵਰਗ ਦੇ ਵਿੱਚ। ਤੇ ਉਹਨਾਂ ਨੇ ਇਹ ਨਹੀਂ ਦੇਖਣਾ ਜੇ ਇਹਨਾਂ ਨੇ ਚਿੱਠੀ ਦੇ ਵੀ ਦਿੱਤੀ ਵੀ ਗੌਰਮੈਂਟ ਅਪਰੂਵਡ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਜਿਹੜੀਆਂ ਗੌਰਮੈਂਟ ਵੱਲੋਂ ਅਪਰੂਵਡ ਬੀ ਨੇ ਉਹ ਲਾਏ ਜਾਣ, ਹਨਾ। ਤਾਂ ਵੱਜਣਾ ਤਾਂ ਉਹ hybrid ਬੈਨ ਹੀ ਹੈ, ਪਰ ਪੀਲੀ ਊਸ਼ਾ ਇਹਨਾਂ ਨੂੰ ਦਿਖ ਜਾਂਦੀ ਆ ਵੀ ਉਹ ਲਾਓ ਭਾਈ, ਬੈਨ ਤਾਂ ਉਹ ਵੀ ਆ, ਪਾਣੀ ਤਾਂ ਉਹ ਵੀ ਲੈਂਦੀ ਆ, ਉਹਦੇ ਬਰਾਬਰ ਹੀ ਇੱਕ ਲੱਖ ਬਾਰਾਂ, ਉਹਦੇ ਬਰਾਬਰ ਹੀ ਆਪਣੇ ਕੋਲੇ ਮੁੱਛਲ ਝੋਨੇ ਆ, ਉਹਦੇ ਬਰਾਬਰ ਹੀ ਅਠਾਰਾਂ ਪਚਾਸੀ, ਹਨਾ, ਇਹ ਵੈਰਾਈਟੀਆਂ ਨੇ ਜਿਹੜੀਆਂ ਲੰਮਾ ਸਮਾਂ ਲੈਂਦੀਆਂ ਨੇ। ਉਹਦੇ ਬਰਾਬਰ ਹੀ SUPREEME ਇੱਕ ਸੌ ਦਸ ਝੋਨਾ ਜਿਹੜਾ ਪਰਮਲ ਰਿਸਰਚ ਵੈਰਾਈਟੀ ਕਹਿ ਕੇ ਦੋ ਦੋ ਸੌ ਰੁਪਈਏ ਕਿੱਲੋ ਵਿਕੀ ਜਾਂਦੇ ਨੇ, ਹਨਾ। ਹੋਰ ਸੀ ਆਰ ਦੇ ਬੀਜ ਨੇ ਤੇ ਉਹ ਤਾਂ ਵਿਕਣੇ ਹੀ ਵਿਕਣੇ ਨੇ ਜਿਹੜੇ ਫਰਮ ਦੇ ਬੀਜ ਨੇ, ਜਿਹੜੇ ਨਕਲੀ ਨੇ, ਨਕਲੀ ਨਕਲੀ ਤੋਂ ਭਾਵ ਵੀ ਹੋਰ ਕੰਪਨੀਆਂ ਆਪਦੀਆਂ ਘਰ ਦਾ ਬੀਜ ਬਣਾ ਕੇ ਜਿਹੜੀਆਂ ਦੇਈ ਜਾਂਦੀਆਂ ਨੇ, ਉਹ ਵੀ ਇੱਕ ਸੌ ਸੱਠ ਸੱਠ ਸੱਤਰ ਸੱਤਰ ਰੁਪਈਏ ਕਿੱਲੋ ਬੀਜ ਦੇਈ ਜਾਂਦੇ ਨੇ ਯਾਰ, ਹਨਾ। ਇੰਨਾ ਤਾਂ ਨਾ ਲੁੱਟੋ ਯਾਰ ਕਿਸਾਨਾਂ ਨੂੰ, ਹਨਾ। ਮੈਂ ਅੱਜ ਵੀਡੀਓ ਵੀ ਪਾਈ ਸੀ ਵੀ ਜਿਹੜੇ ਤੁਹਾਡੇ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਉੱਥੋਂ ਜਾ ਕੇ ਤੁਸੀਂ ਬੀਜ ਲਓ, ਲੁੱਟ ਤੋਂ ਬਚੋ। ਉੱਥੇ ਬੀਜ ਵੀ ਸਸਤਾ, ਪੱਕਾ ਬਿੱਲ ਵੀ ਮਿਲਦਾ। ਇਹ ਬਿੱਲ ਵੀ ਨਹੀਂ ਦਿੰਦੇ ਆਪਾਂ ਨੂੰ ਵੀ ਕੱਲ੍ਹ ਨੂੰ ਕੇਸ ਵੀ ਨਾ ਕਰ ਲੈਣ ਆਪਣੇ ਤੇ। ਬਹੁਤ ਕਿਸਾਨ ਭਰਾਵਾਂ ਬਿਨਾਂ ਬਿੱਲ ਤੋਂ ਹੀ ਵੀ ਮੈਨੂੰ ਦਸ ਰੁਪਈਏ ਸਸਤਾ ਮਿਲ ਗਿਆ ਲੈ ਲਓ ਕਿ ਨਾ, ਹਨਾ। ਐ ਨਹੀਂ ਦੇਖਦੇ ਵੀ ਬਾਅਦ 'ਚ ਉਹਦੇ ਮੁੰਜਰਾਂ ਲੱਗਣਗੀਆਂ ਕਿ ਨਹੀਂ ਲੱਗਣਗੀਆਂ, ਉਹਦੇ 'ਚ ਚੋਭਾ ਹੋਊਗਾ ਜਾਂ ਨਹੀਂ ਹੋਊਗਾ, ਰਲਾ ਹੋਊਗਾ ਜਾਂ ਨਹੀਂ ਹੋਊਗਾ, ਇਹ ਚੀਜ਼ ਨਹੀਂ ਦੇਖਣੀ। ਚਲੋ hybrid ਦੀ ਤਾਂ ਮੰਨਿਆ ਵੀ ਜਿਹੜਾ hybrid ਆ ਬੈਨ ਹੁਣ ਆਪਾਂ ਹੋਰ ਕਿਤੋਂ ਲਵਾਂਗੇ, ਉਹਦਾ ਬਿੱਲ ਕੀ ਦੇਣਾ ਉਹ, ਹਨਾ। ਪਰ ਜਿਹੜੇ ਯਾਰ ਪੀ ਆਰ ਝੋਨੇ ਨੇ, ਸੀ ਆਰ ਝੋਨੇ ਨੇ, ਹਨਾ, ਉਹਨਾਂ ਦੇ ਤਾਂ ਬਿੱਲ ਲਓ ਨਾ। ਬਾਕੀ ਮੁੱਦੇ ਤੋਂ ਆਪਾਂ ਭਟਕਦੇ ਨਹੀਂ ਬਈ। ਕੇਸ ਜਿਹੜਾ ਇਹਦਾ ਮੈਨੂੰ ਲੱਗਦਾ ਕੋਈ ਨਤੀਜਾ ਨਹੀਂ ਨਿਕਲਣਾ, ਜਦੋਂ ਨੂੰ ਨਿਕਲੂਗਾ ਓਨੇ ਟਾਈਮ ਨੂੰ ਲੇਟ ਹੋ ਜਾਵਾਂਗੇ। ਬਾਕੀ ਪੰਜ ਤਰੀਕ ਨੂੰ ਜੋ ਵੀ ਹੋਊਗੀ ਅਪਡੇਟ ਤੁਹਾਨੂੰ ਜ਼ਰੂਰ ਦੇਵਾਂਗੇ। ਤੇ ਇੱਕ ਬਈ ਹੋਰ ਕੇਸ ਲਾਤਾ, ਹਨਾ, ਮੈਂ ਸ਼ਾਰਟ ਵੀ ਪਾਇਆ ਸੀ, ਰੀਲ ਵੀ ਪਾਈ ਸੀ, ਉਹ ਸਰਕਾਰ ਨੂੰ ਚੁਣੌਤੀ ਦੇਤੀ ਵੀ ਤੁਸੀਂ ਇੱਕ ਤਰੀਕ ਕਿਵੇਂ ਰੱਖਤੀ ਝੋਨੇ ਦੀ ਇੰਨੀ ਪਹਿਲਾਂ, ਹੁਣ ਨਹੀਂ ਤੁਹਾਡਾ ਪਾਣੀ ਬਰਬਾਦ ਹੁੰਦਾ, ਹਨਾ। ਉਹਨਾਂ ਨੇ ਪਟੀਸ਼ਨ ਪਾਤੀ, ਰਿਟ ਪਾਤੀ ਵੀ ਇਹ ਕਿਉਂ, ਕਾਰਨ ਦੱਸੋ ਵੀ ਡੇਟ ਹੈ ਜਿਹੜੀ ਉਹ ਲੇਟ ਹੀ ਹੋਣੀ ਚਾਹੀਦੀ ਹੈ, ਹਨਾ। ਹਜੇ ਉਹਦੀ ਵੀ ਸੁਣਵਾਈ ਹੋ ਸਕਦੀ ਹੈ, ਜੇ ਉਹਦਾ ਕੋਈ ਫੈਸਲਾ ਆਇਆ ਡੇਟ ਪੰਦਰਾਂ ਤੇ ਵੀਹ ਤਰੀਕ ਕਰਤੀ, ਫਿਰ ਜਿਹੜੀਆਂ ਪਨੀਰੀਆਂ ਬੀਜੀਆਂ ਉਹ ਪੱਕੜ ਹੋ ਜਾਣਗੀਆਂ, ਹਨਾ। ਇਸੇ ਕਰਕੇ ਮੈਂ ਵਾਰੀ-ਵਾਰੀ ਕਹਿਣਾ ਵੀ ਜਿਹੜੀਆਂ ਵੀ ਪਨੀਰੀਆਂ ਬੀਜਣੀਆਂ ਬਈ, ਜੇ ਦਸ ਜੂਨ ਤੋਂ ਬਾਅਦ ਝੋਨਾ ਲਾਓਗੇ ਤਾਂ ਹੀ ਤੁਹਾਨੂੰ ਫਾਇਦਾ। ਇਹਦਾ ਇਹ ਮਤਲਬ ਨਹੀਂ ਹੈਗਾ ਵੀ ਜੇ ਸਰਕਾਰ ਨੇ ਇੱਕ ਤਰੀਕ ਦੇਤੀ ਤਾਂ ਆਪਾਂ ਇੱਕ ਤਰੀਕ ਨੂੰ ਡੱਕੇ ਲਾ ਦੇਣੇ ਆ ਖੇਤ ਦੇ ਵਿੱਚ, ਹਨਾ। ਝਾੜ ਵੀ ਨਹੀਂ ਦੇਣਾ ਫਸਲ ਨੇ। ਉਦੋਂ ਬਾਦਲ ਸਰਕਾਰ ਨੇ ਇਹ ਕੀਤਾ ਸੀ ਫੈਸਲਾ ਤਾਂ ਵਧੀਆ ਹੀ ਕਰਿਆ ਸੀ ਵੀ ਝੋਨੇ ਦਾ ਜਿਹੜੀ ਲਵਾਈ ਆ ਉਹ ਥੋੜ੍ਹੀ ਜਿਹੀ ਲੇਟ ਲੈ ਗਏ ਸੀ, ਹਨਾ। ਇਹਨਾਂ ਨੇ ਜੋਨਾਂ 'ਚ ਵੰਡਤਾ, ਪਰ ਇੱਕ ਤਰੀਕ ਦੇ ਕੇ ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ ਵੀ ਪੰਜੀਰੀਆਂ ਹੁਣ ਤੁਸੀਂ ਲਾ ਵੀ ਦਿੱਤੀਆਂ, ਹਨਾ। ਦਸ ਤੋਂ ਬਾਅਦ ਬਾਅਦ ਲਾਓ ਤਾਂ ਵਧੀਆ ਰਹੂਗਾ। ਬਾਕੀ ਚੈਨਲ ਨਾਲ ਜੁੜੇ ਰਹੋ। ਕੇਸ ਰਿਲੇਟਡ, hybrid ਝੋਨੇ ਦੇ ਰਿਲੇਟਡ, ਕਿਸਮਾਂ ਰਿਲੇਟਡ, ਕਿਹੜੀ ਕਿਸਮ ਆ ਉਹ ਉਹਦੇ ਰਿਲੇਟਡ ਵੀਡੀਓ ਪਾਉਂਦੇ ਰਹਾਂਗੇ ਬਾਸਮਤੀ ਦੇ ਰੇਟ ਬਾਰੇ। ਸਬਸਕ੍ਰਾਈਬ ਤੇ ਫੋਲੋ ਕਰ ਲਿਓ ਬਈ ਜਿਹੜੇ ਨਵੇਂ ਜੁੜੇ ਨੇ। Thank you so much.